ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਵਾਜਬ ਭਾਅ ਦੇ ਤਿੰਨ ਵੜਾਂ ਦਿਖਾਉਣੀਆਂ, ਕੱਦ ਕਾਠ ਨੇ ਦੋ ਗੱਭਣਾਂ ਤੇ ਇੱਕ ਤਾਜੀ ਸੂਈ ਆ। ਇਹ ਤਿੰਨ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਸੱਤਾ ਵੀਰੇ, ਪਿੰਡ ਬਾਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਬਖਤਗੜ੍ਹ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ ਆਪਣਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਸੀ ਦੋ ਸੌ ਇਕਹੱਤਰ ਸੱਤ ਜ਼ੀਰੋ ਪੈਂਹਠ।
ਚੁਰਾਸੀ ਦੋ
ਇਕਹੱਤਰ।
ਚੁਰਾਸੀ ਦੋ ਇਕਹੱਤਰ
ਹਾਂਜੀ, ਸੱਤ ਜ਼ੀਰੋ ਪੈਂਹਠ।
ਸੱਠ ਜ਼ੀਰੋ ਪੈਂਹਠ।
ਹਾਂਜੀ।
ਦੋ ਮਿੰਟ ਰੋਕ ਕੇ ਲਾ ਲਈ। ਤੇਰੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਹੈ?
ਮਾਲਕਾਂ ਨੇ ਦੂਜਾ ਕਹਿ ਕੇ ਦਿੱਤੇ ਬੇਸ਼ੱਕ ਕੋਈ ਤੀਜਾ ਮੰਨੇ।
ਠੀਕ ਹੈ,
ਹਾਂ, ਹੁਣੇ ਸੂਈ ਆ, ਘੰਟਾ ਕੁ ਹੋਇਆ।
ਠੀਕ ਹੈ, ਦੂਜਾ ਸੂਆ। ਬੱਚਾ ਇਹਨੇ ਕੀ ਦਿੱਤਾ?
ਬੱਸਾ ਬੱਸੀ ਦਿੱਤੀ ਹੈ।
ਬੱਚਾ ਪਿੱਛੇ ਬੱਚੀ ਆ ਤੇ ਜੇ ਰਹਿ ਗਈ ਗੱਲੀ ਪੈਣ ਵਾਲੀ ਹਨਾ।
ਹਾਂਜੀ। ਹਾਂ, ਜੇਰ ਪੈਣਾ ਹੈ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਵੀਰੇ?
ਪਾ ਦੂ ਵੀਰੇ ਚੌਦਾਂ ਪੰਦਰਾਂ ਕਿਲੋ।
ਚੌਦਾਂ ਲੀਟਰ। ਤੇ ਥਣ ਸੋਹਣਾ ਮੁੱਠੀ ਵਾਲਾ ਹਨਾ।
ਥਣ ਪੂਰਾ ਠੰਡੀ ਸੀਲਾ, ਥਣ ਪੂਰਾ ਮੁੱਠੀ ਵਾਲਾ।
ਠੀਕ ਹੈ, ਜਿਵੇਂ ਮਰਜ਼ੀ ਧਾਰਾ ਧੁਰਾ ਮਰਜ਼ੀ ਕੋਈ।
ਜਿਵੇਂ ਮਰਜੀ, ਨਿਆਣੇ ਨਿਆਣੇ ਦੀ ਲੋੜ ਨਹੀਂ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਪਾਏ ਦਾ ਬਈ ਪੰਜਾਹ ਕਰਦੇ, ਅੜਤਾਲੀ ਦੇ ਦੇ।
ਤੋਰੀ ਵਾਰ ਨੂੰ। ਸੋ ਵੀਰੋ ਪੰਜਾਹ ਪਚਵੰਜਾ ਕਰਾ ਲਓ ਕੁਛ, ਅੜਤਾਲੀ ਹਜ਼ਾਰ ਦੀ ਵਹਿੜੇ ਬਣ ਜੂਗੀ। ਦੁੱਧ ਚੌਦਾਂ ਲੀਟਰ ਦਊਗੀ ਜਮਾ। ਕ੍ਰਾਸ ਵਹਿੜ ਆ, ਨਾ ਇਹ ਮੰਨੇ ਗਰਮੀ ਤੇ ਮੂੰਹ ਮੱਥੇ ਲੱਗਦੇ ਸੋਹਣੀ ਚੰਗੀ ਰਾਜੀ, ਪਲੀ ਪੁਲੀ ਵੀ ਖੈਰ ਬਹੁਤ ਆ। ਤੇ ਇਕੱਲੀ ਜੇਰ ਰਹਿ ਗਈ ਪੈਣ ਵਾਲੀ। ਬੱਚੀ ਦੇਖੋ ਪਿੱਛੇ ਬਹੁਤ ਪਿਆਰੀ ਕ੍ਰਾਸ ਬੱਚੀ ਹੈਗੀ, ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਥਣ ਮੁੱਠੀ ਵਾਲਾ ਬਿਲਕੁਲ ਜਮਾ।
ਬਾਕੀ ਠੰਡੀ ਸੀ ਬਈ, ਕਿੱਥੇ ਮਰਜੀ ਖੜਾ ਕੇ।
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਨਾ ਹੋਏ ਕੋਈ ਜਾਂ ਇੱਥੇ ਘਰਾਂ ਮਾਰ।
ਠੀਕ ਹੈ, ਸੋ ਅੜਤਾਲੀ ਹਜ਼ਾਰ ਦੀ ਬੈੜ ਪਹਿਲੇ ਨੰਬਰ ਤੇ ਸੂਈ ਸਵਾਈ, ਜੇਰ ਪਈ ਜਾਂਦੀ ਹੈ, ਬਸ ਘੰਟੇ ਖੰਡ ਦਾ ਖੇਡਾ ਜੇਰ ਪੈ ਜੂਗੀ ਤੇ ਸਿਰਫ ਅੜਤਾਲੀ ਹਜ਼ਾਰ ਦੀ। ਪਿੱਛੇ ਬੱਚੀ ਹੈ ਇਹਦੇ ਵੀ, ਕੱਦ ਕਾਠ ਚੰਗਾ ਤੇ ਜਿੰਦ ਜਾਨ ਮੂੰਹ ਮੱਥੇ ਲੱਗਦੀ ਹੈ। ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਤੇ ਥਣ ਸੋਹਣਾ ਗੁੱਲੇ ਵਾਲਾ ਸਾਫ ਸੁਥਰਾ।
ਤਾਰਾ ਮਾਰ ਕੇ
ਮਾਰ ਦੇ ਧਾਰਾਂ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਦੀ ਬਿਲਕੁਲ ਓਕੇ। ਮੈਂ ਵੇਖਣਾ ਜੀ ਮਾਰ ਦੀ ਧਾਰਾਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ ਕਿਸੇ ਗੱਲ ਦੀ। ਮੈਂ ਠੀਕ ਆ ਵੀਰੇ, ਓਕੇ। ਤੇ ਅੱਗੇ ਦੇਖੀਏ ਨਾ ਦੋ ਨੰਬਰ ਵਹਿੜ ਆਪਾਂ।
ਇਹ ਦੂਜਾ ਸੂਆ ਸੂੰਦੀ ਆ ਪਿਓਰ ਦੀ।
ਦੂਜਾ ਸੂਆ, ਇਹ ਕੈ ਕੁ ਦਿਨ ਕੱਢਦੀ ਆ ਜੇ?
ਹਾਂਜੀ। ਇਹ ਕੱਢਦੀ ਆ ਹਫਤੇ ਦੇ ਵਿੱਚ ਵਿੱਚ ਇਹ ਸੂਆ।
ਹਫ਼ਤੇ ਅੰਦਰ ਦਾ ਸੂਪ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀ ਪੰਦਰਾਂ ਸੋਲਾਂ ਕਿਲੋ ਪਾ ਦੂ।
ਇਹਦਾ ਭਾਅ ਕੀ ਆ?
ਪਾਏ ਦਾ ਮੁੱਲ ਕਰਦੇ ਆ ਪਚਵੰਜਾ।
ਗੁੰਜਾਇਸ਼ ਹੋ ਜੂਗੀ?
ਹਾਂ।
ਧੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਦੂਆ ਸੂਆ ਸੂਣ ਨੂੰ ਹਫ਼ਤਾ ਖੰਡ ਬਾਕੀ ਆ, ਪੰਦਰਾਂ ਸੋਲਾਂ ਲੀਟਰ ਦੁੱਧ ਪਾ ਦੂ। ਕ੍ਰੋਸ ਵਹਿੜ ਆ ਗਈ ਇਹ ਵੀ।
ਠੰਡੀ ਸੀਲ ਬਹੁਤ ਆ ਤੇ ਹੋਰ ਦੂਜਾ ਸੂਆ ਹੀ ਸੂੰਦੀ।
ਠੀਕ ਆ, ਪਿਓਰ ਦੂਜਾ ਸੂਆ, ਮੁੱਲ ਇਹਦਾ ਹੈਗਾ ਪਚਵੰਜਾ ਹਜ਼ਾਰ ਰੁਪਇਆ। ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ ਜਮਾਂ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਰਾਜੀ ਹੈ, ਚੰਗੀ ਸੰਮੀ ਬਣੀ ਵੀ ਹੈ।
ਬਾਕੀ ਠੰਡੀ ਠੰਡੀ ਬਹੁਤ ਆ ਵੀ, ਹਵਾਨ ਢਿੱਲਾ ਬਹੁਤ ਖੁੱਲ੍ਹਾ।
ਠੀਕ ਹੈ,
ਜਿੰਨਾ ਮਰਜ਼ੀ ਖਿੱਚੀ ਚੱਲ, ਇਹਨਾਂ ਮਰਜ਼ੀ ਥੱਲੇ ਬੈਠਾ, ਇੱਥੇ ਬਹਿ ਜਾ, ਉੱਥੇ ਕੁਛ ਨਹੀਂ ਕਹਿੰਦਾ।
ਠੀਕ ਹੈ।
ਮੂਰ ਮਾਰਨ ਨੂੰ ਪੂਰੀਆਂ ਬਣ ਕੇ ਜ਼ਰੂਰ।
ਸੋ ਠੰਡੀ ਸੀਲ ਪੂਰੀ ਓਕੇ ਆ, ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੂਣ ਨੂੰ ਇੱਕ ਹਫਤਾ ਬਾਕੀ ਪਿਆ। ਤੇ ਬਾਈ ਜੀ ਤੀਜੇ ਨੰਬਰ ਜਿਹੜੀ ਇਹ ਵੈੜ ਦੇਖੀਏ ਨਾ ਪਏ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜੇ ਹੀ ਸੁਣਦੀ।
ਕਿੰਨੇ ਕੁ ਦਿਨ ਕੱਢਦੀ ਹੈ ਜੀ?
ਇਹ ਪੰਜ ਸੱਤ ਦਿਨ ਹੀ ਕੱਢੂਗੀ।
ਹਫਤਾ ਕੁ ਬਾਕੀ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀ ਭਾਵੇਂ ਪੰਦਰਾਂ ਸੋਲਾਂ ਕਿਲੋ ਮੌਜ ਨਾਲ ਤਾਂ ਫਲ ਢਿੱਲਾ ਹੁੰਦਾ
ਠੀਕ ਹੈ, ਹਫਤਾ ਖੰਡ ਕੱਢਦੀ ਹੈ ਜੀ, ਹਨਾ?
ਮਾੜੀ ਭਾਲ ਜੀ ਕਰਦੀ ਜਾਂਦੀ।
ਠੀਕ ਹੈ, ਭਾਅ ਇਹਦਾ ਕੀ ਹੈ?
ਭਾਈ ਵੀ ਪਚਵੰਜਾ ਹੀ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਪਚਵੰਜਾ ਹਜ਼ਾਰ ਭਾਈ ਇਹਦਾ, ਸੌਰੀ ਤੀਜੇ ਨੰਬਰ ਤੇ ਆ ਗਈ। ਹਫਤਾ ਖੰਡ ਸੂਣ ਚ ਬਾਕੀ ਹੈ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਬੈੜ ਹੈਗੀ ਆ, ਕ੍ਰਾਸ ਬੈੜ ਆ ਗਈ। ਸੋ ਦੇਖੋ, ਸੋ ਪੂਰੀ ਜਿੰਦ ਜਾਨ ਰਾਜੀ ਸਮੀ ਬੜੀ ਗੌਰ ਵਧੀਆ ਕਰਿਓ ਜਿੱਥੋਂ ਆਈ ਹੈ।
ਜਾਨ ਜੂਨ ਬਹੁਤ ਹੈ।
ਸੋ ਲੇਵਾ ਵਗੈਰਾ ਦੇਖੋ, ਹਜੇ ਕੱਚੀ ਆ। ਕੀਮਤ ਸਿਰਫ ਇਹਦੀ ਹੈਗੀ ਆ ਪਚਵੰਜਾ ਹਜ਼ਾਰ ਰੁਪਿਆ। ਸੋ ਦੇਖੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸੋ ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੀਜੇ ਨੰਬਰ ਤੇ ਬੈੜ, ਪਚਵੰਜਾ ਹਜ਼ਾਰ ਰੁਪਿਆ ਇਹਦੀ ਵੀ ਕੀਮਤ ਆ। ਤੇ ਥਣ ਦੇਖ ਸਕਦੇ ਹੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ।
ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਥੱਲੇ ਬੈਠੇ।
ਠੀਕ ਆ, ਤਿੰਨੇ ਵੜਾ ਠੰਡੀਆਂ ਮੰਨਣ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਇਹਨਾਂ ਦੀ।
ਹਾਂ।
ਸੋ ਦੇਖੋ ਰਾਜੀ ਸਮੀ ਪੀੜੀ ਵੀ ਬਹੁਤ ਆ। ਇਹ ਹੈਗੀ ਤੀਜੇ ਨੰਬਰ ਤੇ। ਤਿੰਨ ਵੜਾ ਦਿਖਾਤੀਆਂ ਆਪਾਂ, ਪਹਿਲੇ ਨੰਬਰ ਤੇ ਤਾਜੀ ਸੂਈ ਵੀ ਤੇ ਦੋ ਦਿਖਾਤੀਆਂ ਗੱਭਣਾ। ਪਿੰਡ ਬਖਤਗੜ੍ਹ, ਨਾਮ ਵੀਰ ਦਾ ਸੱਤਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈ ਗਿਆ। ਤੇ ਨੰਬਰ ਬੋਲਿਓ ਬਾਈ ਆਪਣਾ।
ਚੁਰਾਸੀ ਦੋ ਇਕਹੱਤਰ ਸੱਠ ਜ਼ੀਰੋ ਪੈਂਹਠ।
ਤੇ ਬਹਿੜਾ ਆਇਆ ਕਰਨਗੇ ਹੁਣ ਆਪਣੇ ਕੋਲ?
ਹਾਂ, ਆਇਆ ਕਹਿੰਦੇ।
ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਖਰੀਦਦਾਰੀ ਕਰ ਸਕਦੇ ਹੋ।
ਬਾਤ ਘਰ ਘਰ ਦੀ ਗਾਰੰਟੀ ਹੈ ਕਿਸੇ ਵੀ ਪਸ਼ੂ ਦੀ ਵੀਰੇ, ਇੱਥੇ ਆਪਦੀ ਤਸੱਲੀ ਕਰਕੇ ਖਰੀਦੇ ਬਸ।
ਜਾਇਜ਼ ਗੱਲ ਆ, ਬਾਅਦ ਚ ਲਾਂਭਾ ਕੋਈ ਨਹੀਂ,
ਉਸ ਤੋਂ ਬਾਅਦ ਕੋਈ ਲਾਂਭਾ ਆਪਾਂ ਕਿਸੇ ਨੂੰ ਦਿੱਤਾ ਨਹੀਂ ਲੈਣਾ।
ਜਾਇਜ਼ ਗੱਲ ਆ।
ਲਿਆਂਦੀਆਂ ਵੀ ਆਉਂਦੀਆਂ ਕੋਈ ਘਰ ਦੀਆਂ ਨਹੀਂ।
ਸੋ ਵਪਾਰ ਦਾ ਕੰਮ ਆ, ਵੀਡੀਓ ਦੇਖਣ ਲਈ ਸਭ ਦਾ ਤਹਿ।